ਤੇ ਭੈਣਾਂ ਨੇ ਤਾਂ ਕਹਿ ਦੇਣਾ ਕਿ ਬਾਬਾ ਜੀ ਵੀ ਅਸੀਂ ਤਾਂ ਸੁਬਾਹ ਤੋਂ ਉੱਠਦੀਆਂ, ਪਹਿਲਾਂ ਘਰਾਂ ਦੇ ਕੰਮ ਧੰਦੇ ਆ ਸਾਡੇ ਕੋਲ, ਤੇ ਫੇਰ ਬੱਚਿਆਂ ਨੂੰ ਵੀ ਸਾਂਭਣਾ, ਫਿਰ ਹੋਰ ਵੀ ਘਰਾਂ ਦੇ ਬਥੇਰੇ ਕੰਮ ਧੰਦੇ, ਵੀ ਜੇ ਅਸੀਂ ਚੌਂਕੜਾ ਮਾਰ ਕੇ ਜੇ ਅਸੀਂ ਨਾਮ ਜਪਣ ਲੱਗ ਗਏ ਫਿਰ ਘਰ ਦੇ ਕੰਮ ਕੌਣ ਕਰੂ, ਫਿਰ ਬੱਚਿਆਂ ਨੂੰ ਕੌਣ ਸਾਂਭੂ? ਜੇ ਅਸੀਂ ਇਸ ਤਰ੍ਹਾਂ ਬੰਦਗੀ ਕਰਨੀ ਹੋਈ ਫਿਰ ਕਿਵੇਂ ਕਰਾਂਗੇ? ਤੇ ਇਹ ਸਵਾਲ ਦਾ ਜਵਾਬ ਭਗਤ ਨਾਮਦੇਵ ਜੀ ਦਿੰਦੇ ਆ। ਭਗਤ ਨਾਮਦੇਵ ਜੀ ਕਹਿੰਦੇ ਬਾਣੀ ਦੇ ਰਾਹੀਂ, ਕਿਉਂਕਿ ਜਦੋਂ ਭਗਤ ਨਾਮਦੇਵ ਜੀ ਦੀ ਮਹਿਮਾ ਸੁਣ ਕੇ ਤਲੋਚਨ ਉਹਨਾਂ ਦੇ ਘਰ ਆਇਆ ਨਾ, ਤੇ ਕੀ ਵੇਂਦਾ ਵੀ ਮੈਂ ਤਾਂ ਮਹਿਮਾ ਸੁਣੀ ਹੈ ਵੀ ਭਗਤ ਨਾਮਦੇਵ ਜੀ ਇੰਨਾ ਨਾਮ ਜਪਦੇ ਐ, ਇੰਨੀ ਭਜਨ ਬੰਦਗੀ ਕਰਦੇ ਐ ਕਿ ਅੱਠੋਂ ਪਹਿਰ ਪਰਮਾਤਮਾ ਨੂੰ ਯਾਦ ਕਰਦੇ ਐ, ਅੱਠੋਂ ਪਹਿਰ ਪਰਮਾਤਮਾ ਨੂੰ ਚੇਤੇ ਵਿੱਚ ਰੱਖਦੇ ਐ, ਅੱਠੋਂ ਪਹਿਰ ਲਿਵ ਨਹੀਂ ਟੁੱਟਣ ਦਿੰਦੇ ਪਰਮਾਤਮਾ ਨਾਲੋਂ। ਧਿਆਨ ਨਾਲ ਸੁਣਿਓ, ਭਗਤ ਨਾਮਦੇਵ ਜੀ ਦੀ ਗੱਲ ਹੋ ਰਹੀ ਹੈ ਕਿ ਭਗਤ ਨਾਮਦੇਵ ਜੀ ਪਰਮਾਤਮਾ ਦੇ ਨਾਲ ਅੱਠੋਂ ਪਹਿਰ ਜੁੜੇ ਰਹਿੰਦੇ ਆ। ਇੱਕ ਪਹਿਰ ਨਹੀਂ, ਕੋਈ ਦੋ ਪਹਿਰ ਨਹੀਂ, ਕੋਈ ਚਾਰ ਪਹਿਰ ਨਹੀਂ, ਅੱਠੋਂ ਪਹਿਰ। ਤੇ ਅੱਠ ਪਹਿਰ ਦਾ ਮਤਲਬ ਕੀ ਹੋਇਆ ਕਿ ਚਾਰ ਪਹਿਰ ਦਿਨ ਦੇ ਤੇ ਚਾਰ ਪਹਿਰ ਰਾਤ ਦੇ। ਹੁਣ ਇਹ ਕਿਵੇਂ ਹੋ ਸਕਦਾ ਵੀ ਕੋਈ ਬੰਦਾ ਵੀ ਚਾਰ ਪਹਿਰ ਦਿਨੇ ਵੀ ਯਾਦ ਕਰੀ ਗਿਆ ਤੇ ਚਾਰ ਪਹਿਰ ਰਾਤ ਨੂੰ ਵੀ ਯਾਦ ਕਰੀ ਗਿਆ? ਹੁਣ ਭਗਤ ਤਰਲੋਚਨ ਜੀ ਇਹ ਸੁਣ ਕੇ ਭਗਤ ਨਾਮਦੇਵ ਜੀ ਦੇ ਘਰੇ ਆਏ ਐ। ਹੁਣ ਕੀ ਵੇਂਦੇ ਐ ਕਿ ਭਗਤ ਨਾਮਦੇਵ ਜੀ ਤਾਂ ਸੁਬਾਹ ਤੋਂ ਉੱਠਦੇ ਐ, ਘਰ ਦੇ ਕੰਮ ਧੰਦੇ ਕਰਦੇ ਐ, ਕਦੇ ਕੋਈ ਝਾੜੂ ਫੇਰਦੇ ਆ, ਕਦੇ ਕੋਈ ਕੂੜਾ ਕਰਕਟ ਚੱਕਦੇ ਆ, ਤੇ ਕਦੇ ਮੱਝਾਂ ਨੂੰ ਸਾਂਭਦੇ ਤੇ ਕਦੇ ਖੇਤਾਂ ਨੂੰ ਤੁਰ ਗਏ। ਆਖੋ ਸਤਨਾਮ। ਤੇ ਭਗਤ ਤਰਲੋਚਨ ਜੀ ਕਹਿੰਦੇ, ਨਾਮਦੇਵ ਜੀ ਵੀ ਮੈਂ ਤਾਂ ਤੁਹਾਡੀ ਬੜੀ ਮਹਿਮਾ ਸੁਣ ਕੇ ਆਇਆ ਸੀ ਵੀ ਤੁਸੀਂ ਤਾਂ ਨਾਮ ਹੀ ਬਹੁਤ ਜਪਦੇ ਹੋ, ਅੱਠੋਂ ਪਹਿਰ ਪਰਮਾਤਮਾ ਨੂੰ ਯਾਦ ਰੱਖਦੇ ਹੋ, ਤੇ ਮੈਂ ਤਾਂ ਇਹ ਵੇਖਿਆ ਕਿ ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ। ਮੈਂ ਤਾਂ ਵੇਖ ਲਿਆ ਵੀ ਤੁਹਾਨੂੰ ਤਾਂ ਮਾਇਆ ਨੇ ਮੋਹ ਛੱਡਿਆ, ਸਾਰਾ ਦਿਨ ਹੀ ਕੰਮ ਧੰਦੇ 'ਚ ਫਸੇ ਹੋਏ ਹੋ ਤੁਸੀਂ ਤਾਂ। ਨਾਮਾ ਮਾਇਆ ਮੋਹਿਆ, ਮੈਂ ਤਾਂ ਐ ਸੁਣ ਕੇ ਅਸੀਂ ਅੱਠੋਂ ਪਹਿਰ ਯਾਦ ਰੱਖਦੇ ਹੋ, ਤੁਸੀਂ ਤਾਂ ਟੋਕਰਾ ਹੀ ਨਹੀਂ ਛੱਡਦੇ ਹੱਥ 'ਚੋਂ, ਸਾਰਾ ਦਿਨ ਕਦੇ ਪਸ਼ੂ ਸਾਂਭਲੇ, ਕਦੇ ਖੇਤਾਂ ਨੂੰ ਤੁਰ ਗਏ। ਤੇ ਆਹ ਮੈਂ ਕੀ ਵੇਖ ਰਿਹਾ, ਜੋ ਸੁਣਿਆ ਸੀ ਉਹ ਵੇਖਣ ਵਿੱਚ ਹੈ ਨਹੀਂ। ਜਦੋਂ ਇਹ ਗੱਲ ਕਹੀ ਫਿਰ ਭਗਤ ਨਾਮਦੇਵ ਜੀ ਭਗਤ ਤਲੋਚਨ ਜੀ ਨੂੰ ਇਸ ਗੱਲ ਦਾ ਜਵਾਬ ਦਿੰਦੇ ਆ। ਕੀ ਜਵਾਬ ਦਿੱਤਾ? ਆਨੀ ਲੈ ਕਾਗਦ ਕਾਟੀ ਲੈ ਗੂਡੀ, ਆਕਾਸ਼ ਮਧੇ ਭਰਮੀਅਲੇ। ਜਦੋਂ ਇਸ ਤਰ੍ਹਾਂ ਕਿਹਾ ਨਾ ਕਿ ਭਗਤ ਤਲੋਚਨ ਜੀ, ਤੁਹਾਨੂੰ ਲੱਗਦਾ ਹੈ ਕਿ ਮੈਂ ਨਾਮ ਨਹੀਂ ਜਪਦਾ, ਤੁਸੀਂ ਸੱਚ ਸੁਣਿਆ ਸੀ, ਮੈਂ ਤਾਂ ਅੱਠੋਂ ਪਹਿਰ ਪਰਮਾਤਮਾ ਨਾਲ ਜੁੜੇ ਹੀ ਰਹਿਣਾ, ਹਰ ਵਕਤ ਮੇਰੀ ਤਾਰ ਤਾਂ ਪਰਮਾਤਮਾ ਨਾਲ ਜੁੜੀ ਰਹਿੰਦੀ ਹੈ, ਤਾਰ ਵੱਜਦੀ ਰਹਿੰਦੀ ਹੈ। ਕਹਿੰਦੇ ਮੈਂ ਤਾਂ ਤੁਹਾਨੂੰ ਬੈਠਿਆਂ ਵੇਖਿਆ ਹੀ ਨਹੀਂ। ਤੇ ਜਦੋਂ ਇਸ ਤਰ੍ਹਾਂ ਕਿਹਾ ਤੇ ਭਗਤ ਨਾਮਦੇਵ ਜੀ ਜਵਾਬ ਦਿੰਦੇ ਆ, ਦੱਸਦੇ ਆ ਤੈਨੂੰ 972 ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਸੁਸ਼ੋਭਿਤ ਹੈ। ਪਹਿਲਾਂ ਵੀ ਬਹੁਤ ਵਾਰ ਵਿਆਖਿਆ ਕੀਤੀ ਹੈ। ਰਾਮਕਲੀ ਰਾਗ ਅੰਦਰ ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਹੈ। ਆਨੀ ਲੈ ਕਾਗਦ ਕਾਟੀ ਲੈ ਗੂਡੀ, ਆਕਾਸ਼ ਮਧੇ ਭਰਮੀ ਅਲੇ। ਹੁਣ ਧਿਆਨ ਨਾਲ ਸੁਣਿਓ। ਕਹਿੰਦੇ ਵੀ ਹੁਣ ਤਾਂ ਚਲੋ ਬਣੇ ਬਣਾਏ ਪਤੰਗ ਆ ਜਾਂਦੇ ਆ, ਜਵਾਕ ਉਡਾਉਂਦੇ ਆ। ਪੁਰਾਣੇ ਸਮਿਆਂ 'ਚ ਬੱਚਿਆਂ ਨੇ ਕੀ ਲੈਣਾ ਵੀ ਪਹਿਲਾਂ ਇੱਕ ਕਾਗਜ਼ ਲੈਣਾ, ਉਹਨੂੰ ਕੱਟਣਾ ਤੇ ਉਹ ਪਤੰਗ ਬਣਾਉਣਾ। ਪਤੰਗ ਨੂੰ ਗੁੱਡੀ ਵੀ ਕਹਿ ਦਿੰਦੇ ਆ। ਤੇ ਉਹ ਗੁੱਡੀ ਨੂੰ ਅਸਮਾਨ 'ਚ ਉਡਾਉਣਾ ਤੇ ਉਹ ਪਤੰਗ ਨੂੰ ਉੜਦਿਆਂ ਵੇਖ ਕੇ ਉਹਦੇ ਯਾਰ ਬੇਲੀ ਵੀ ਆ ਗਏ ਬੱਚੇ ਦੇ। ਜਦੋਂ ਉਹ ਆਏ ਤੇ ਕਹਿੰਦੇ ਨਾਲ ਨਾਲ ਉਹ ਪਤੰਗ ਵੀ ਉਡਾ ਰਿਹਾ ਤੇ ਆ ਕੇ ਉਹਦੇ ਨਾਲ ਦੇ ਦੋਸਤ ਉਹਦੇ ਨਾਲ ਗੱਲਾਂ ਕਰਦੇ ਐ। ਪਤੰਗ ਵੀ ਉਡਾ ਰਿਹਾ ਤੇ ਨਾਲ ਨਾਲ ਗੱਲਾਂ ਵੀ ਕਰ ਰਿਹਾ, ਪਤੰਗ ਵੀ ਨਹੀਂ ਡਿੱਗਣ ਦਿੰਦਾ ਤੇ ਗੱਲਾਂ ਵੀ ਕਰੀ ਜਾਂਦਾ। ਘੇਰੀ ਖੜਿਆ ਉਹਦੇ ਦੋਸਤ, ਚਾਅ ਚੜ ਗਿਆ ਨਾਲ ਦੇ ਮਿੱਤਰਾਂ ਦੋਸਤਾਂ ਨੂੰ ਪਤੰਗ ਉੱਡਦਾ ਵੇਖ ਕੇ। ਆਨੀ ਲੈ ਕਾਗਦ ਕਾਟੀ ਲੈ ਗੂਡੀ, ਆਕਾਸ਼ ਮਧੇ ਭਰਮੀਅਲੇ। ਬਹੁਤ ਲੰਬੀ ਡੋਰ ਛੱਡਤੀ। ਜਦੋਂ ਬੱਚੇ ਬਹੁਤੀ ਲੰਬੀ ਡੋਰ ਛੱਡ ਦਿੰਦੇ ਨੇ ਤੇ ਪਤੰਗ ਜ਼ੋਰ ਫੜਦਾ, ਫਿਰ ਦੂਰ ਜਾਂਦਾ ਤੇ ਡੋਰ ਨੂੰ ਖਿੱਚ ਪੈਂਦੀ ਹੈ। ਤੇ ਕਈ ਵਾਰੀ ਜੇ ਧਾਗਾ ਕੱਚਾ ਹੋਵੇ, ਕਮਜ਼ੋਰ ਹੋਵੇ, ਟੁੱਟ ਜਾਂਦਾ ਪਤੰਗ, ਕਿਉਂਕਿ ਇੰਨੀ ਖਿੱਚ ਪੈ ਜਾਂਦੀ ਹੈ ਦੂਰ ਜਾ ਕੇ ਪਤੰਗ ਨੂੰ ਕਿ ਉਹ ਜਿੱਥੇ ਨਰਮਾਈ ਹੁੰਦੀ ਹੈ, ਜਿੱਥੇ ਨਰਮ ਹੁੰਦੀ ਹੈ, ਡੋਰ ਟੁੱਟ ਸਕਦੀ ਹੈ, ਖਿੱਚ ਰੱਖਣੀ ਪੈਂਦੀ ਹੈ। ਕਈ ਵਾਰੀ ਹੱਥ ਚੋਂ ਚਰਖੜੀ ਨਿਕਲ ਜੇ ਤਾਂ ਪਤੰਗ ਚਲਿਆ ਜਾਂਦਾ।
ਹੁਣ ਇਹ ਉਦਾਹਰਣ ਦੇ ਕੇ ਕਹਿੰਦੇ ਪੰਚ ਜਨਾਂ ਸਿਉ ਬਾਤ ਬਤਊਆ, ਪੰਜਾਂ ਨਾਲ ਗੱਲ ਵੀ ਕਰੀ ਜਾਂਦਾ ਹੈ। ਪੰਚ ਜਨਾਂ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀ ਲੈ। ਚਿੱਤ 'ਚ ਕਹਿੰਦੇ ਡੋਰੀ ਵੀ ਰੱਖੀ ਹੋਈ ਹੈ, ਚਿੱਤ 'ਚ ਡੋਰੀ ਆ। ਹੁਣ ਇੱਥੇ ਸਮਝਿਓ, ਭਗਤ ਨਾਮ ਦੀ ਕਹਿੰਦੇ ਤਲੋਚਨਾ, ਉਹ ਤੈਨੂੰ ਇਹ ਤਾਂ ਵੇਖ ਲਿਆ ਵੀ ਮੈਂ ਕੰਮ ਕਰਦਾ ਫਿਰਦਾ ਹਾਂ, ਕੰਮ ਤਾਂ ਮੇਰਾ ਬਾਹਰੀ ਸਰੀਰ ਕਰਦਾ ਹੈ, ਮਨ ਕਰਕੇ ਮੇਰੀ ਤਾਰ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ। ਕੀ ਕਹਿੰਦੇ? ਕਹਿੰਦੇ ਪਰਮਾਤਮਾ ਦੀ ਤਾਰ ਮੇਰੇ ਹਿਰਦੇ 'ਚ ਖੜਕਦੀ ਰਹਿੰਦੀ ਹੈ। ਹਰ ਦਮ ਦਿਲ ਮੇਰੇ ਵਿੱਚ ਵੱਜਦੀ ਤੇਰੀ ਤਾਰ ਮਾਲਕਾ, ਹਰ ਦਮ ਦਿਲ ਮੇਰੇ ਵਿੱਚ ਵੱਜਦੀ ਤੇਰੀ ਤਾਰ ਮਾਲਕਾ, ਹਰ ਦਮ ਦਿਲ ਮੇਰੇ ਵਿੱਚ ਹਰ ਦਮ ਦਿਲ ਮੇਰੇ ਵਿੱਚ ਵੱਜਦੀ ਤੇਰੀ ਤਾਰ ਮਾਲਕਾ, ਹਰ ਦਮ ਦਿਲ ਮੇਰੇ ਵਿੱਚ ਵੱਜਦੀ ਤੇਰੀ ਤਾਰ ਮਾਲਕਾ, ਹਰ ਦਮ ਦਿਲ ਮੇਰੇ ਵਿੱਚ। ਹੁਣ ਆਪਾਂ ਕਈ ਵਾਰੀ ਕੰਮ ਧੰਦੇ ਕਰਦੇ ਆਂ, ਮਾਈਆਂ ਭੈਣਾਂ ਪ੍ਰਸ਼ਾਦਾ ਪਕਾਉਂਦੀਆਂ ਤੇ ਪਤਾ ਨਹੀਂ ਪ੍ਰਸ਼ਾਦਾ ਪਕਾਉਂਦਿਆਂ ਪਕਾਉਂਦਿਆਂ ਸੁਰਤ ਕੀ ਕੁਝ ਸੋਚ ਲੈਂਦੀ ਹੈ। ਆਪਾਂ ਕਿੱਥੇ ਕਿੱਥੇ ਸੁਰਤ ਚਲੀ ਜਾਂਦੀ ਹੈ, ਕਿੱਥੇ ਕਿੱਥੇ ਦਿਮਾਗ ਚਲਿਆ ਜਾਂਦਾ ਹੈ। ਇਹ ਸੁਰਤ ਦੀ ਖੇਡ ਆ। ਸਰੀਰ ਆਪਣਾ ਇੱਕ ਅਲੱਗ ਚੀਜ਼ ਹੈ ਤੇ ਮਨ ਆਪਣਾ ਇੱਕ ਅਲੱਗ ਚੀਜ਼ ਹੈ। ਜੇ ਵਿਗਿਆਨ ਦੇ ਤੌਰ ਤੇ ਗੱਲ ਕਰੀਏ ਤੇ ਵਿਗਿਆਨ ਕਹਿੰਦਾ ਵੀ ਬੰਦੇ ਦੇ ਦੋ ਦਿਮਾਗ ਹੁੰਦੇ ਆ, ਦੋ ਬ੍ਰੇਨ ਹੈ। ਇੱਕ ਹੁੰਦਾ ਕੌਂਸ਼ੀਅਸ ਮਾਈਂਡ, ਇੱਕ ਹੁੰਦਾ ਸਬ ਕੌਂਸ਼ੀਅਸ ਮਾਈਂਡ, ਇੱਕ ਹੁੰਦਾ ਜਾਗਰਿਤ ਮਨ। ਤੇ ਸਾਧ ਸੰਗਤ, ਆ ਜੋ ਤੁਸੀਂ ਬੈਠੇ ਹੋ ਨਾ ਇਸ ਵਕਤ, ਇਹ ਤੁਹਾਡਾ ਕੌਂਸ਼ੀਅਸ ਮਾਈਂਡ ਇਸ ਵਕਤ ਕੰਮ ਕਰ ਰਿਹਾ ਹੈ। ਤੁਸੀਂ ਪ੍ਰੈਜ਼ੈਂਟ ਹੋ, ਹਾਜ਼ਰ ਹੋ, ਤੁਸੀਂ ਕਥਾ ਨੂੰ ਹਾਜ਼ਰ ਹੋ ਕੇ ਸੁਣ ਰਹੇ ਹੋ। ਇਹ ਕੌਂਸ਼ੀਅਸ ਮਾਈਂਡ ਜਿਹੜਾ ਜਾਗਰਿਤ ਮਨ ਇਸ ਵਕਤ ਸੁਣ ਰਿਹਾ ਹੈ। ਸਬ ਕੌਂਸ਼ੀਅਸ ਉਹਨੂੰ ਕਹਿੰਦੇ ਹੈ ਜਿਹੜਾ ਪਿਛਲੀਆਂ ਯਾਦਾਂ ਨੂੰ ਸਟੋਰ ਕਰਕੇ ਰੱਖਦਾ ਹੈ। ਸਬ ਕੌਂਸ਼ੀਅਸ ਉਹ ਹੁੰਦਾ ਜਿਹਦੇ ਵਿੱਚ ਕੁਝ ਪੱਕ ਗਿਆ, ਪੱਕੀਆਂ ਹੋਈਆਂ ਆਦਤਾਂ। ਜਦੋਂ ਪਹਿਲੇ ਦਿਨ ਸਾਈਕਲ ਚਲਾਇਆ ਸੀ ਨਾ ਤੇ ਡਰ ਸੀ, ਉਹ ਕੌਂਸ਼ੀਅਸ ਮਾਈਂਡ ਨੇ ਸਿੱਖ ਕੇ ਸਬ ਕੌਂਸ਼ੀਅਸ ਨੂੰ ਦੇਤਾ, ਸਟੋਰ ਕਰਤਾ। ਹੁਣ ਸਾਈਕਲ ਚਲਾਉਂਦੇ ਕੋਈ ਡਰ ਨਹੀਂ ਲੱਗਦਾ ਕਿਉਂਕਿ ਆ ਗਿਆ, ਸਿੱਖ ਗਿਆ।
ਤੇ ਸਾਧ ਸੰਗਤ, ਉਸੇ ਤਰ੍ਹਾਂ ਦੋ ਸੁਰਤਾਂ ਹੁੰਦੀਆਂ ਸਾਡੀਆਂ। ਕਈ ਵਾਰੀ ਬੰਦਾ ਇੱਕ ਹੱਥ ਨਾਲ ਕੋਈ ਹੋਰ ਕੰਮ ਕਰ ਲੈਂਦਾ, ਇੱਕ ਹੱਥ ਨਾਲ ਹੋਰ ਕੰਮ ਕਰ ਲੈਂਦਾ। ਭਗਤ ਨਾਮਦੇਵ ਜੀ ਕਹਿੰਦੇ, ਤਲੋਚਨਾ ਤੈਨੂੰ ਲੱਗਿਆ ਵੀ ਮੈਂ ਸਰੀਰ ਕਰਕੇ ਕੰਮ ਕਰਦਾ, ਕੰਮ ਤਾਂ ਸਰੀਰ ਨੇ ਕਰਨਾ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਓਏ ਹੱਥਾਂ ਪੈਰਾਂ ਨਾਲ ਕੰਮ ਕਰਨਾ ਹੈ, ਚਿੱਤ ਤਾਂ ਮੇਰਾ ਨਿਰੰਜਨ ਪ੍ਰਮਾਤਮਾ ਨਾਲ ਜੁੜਿਆ ਹੋਇਆ। ਪੜਿਓ ਪਿਆਰ ਵਿੱਚ। ਹਾਥ ਪਾਉ ਕਰ ਕਾਮ ਸਭ, ਹਾਥ ਪਾਉ ਕਰ ਕਾਮ ਸਭ। ਉਹ ਬਕਸੇ ਦੂਰ ਕਰ ਦੇ। ਹਾਥ ਪਾਉ ਕਰ ਕਾਮ ਸਭ, ਹਾਥ ਪਾਉ ਕਰ ਕਾਮ ਸਭ। ਚੀਤ ਨਿਰੰਜਨ ਨਾਲ, ਚੀਤ ਨਿਰੰਜਨ ਨਾਲ। ਕਹਿੰਦੇ ਹੱਥਾਂ ਪੈਰਾਂ ਦੇ ਨਾਲ ਕੰਮ ਕਰਨਾ ਤੇ ਚਿੱਤ ਪਰਮਾਤਮਾ ਨਾਲ ਜੋੜ ਕੇ ਰੱਖਣਾ। ਤੇ ਸਾਧ ਸੰਗਤ ਜੀ, ਦੂਜੀ ਉਦਾਹਰਣ ਦਿੱਤੀ ਹੈ। ਪਹਿਲੀ ਤਾਂ ਪਤੰਗ ਦੀ ਉਦਾਹਰਣ, ਬੱਚੇ ਦੀ ਉਦਾਹਰਣ ਦਿੱਤੀ। ਫਿਰ ਕਹਿੰਦੇ ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਦੂਜੀ ਉਦਾਹਰਣ ਸੁਨਿਆਰੇ ਦੀ ਦਿੱਤੀ ਹੈ। ਕਹਿੰਦੇ ਸੁਨਿਆਰਾ ਨਾ ਆਪਣੀ ਦੁਕਾਨ ਤੇ ਬੈਠਾ ਤੇ ਉਹਦੇ ਕੋਲ ਇੱਕ ਗਾਹਕ ਆ ਗਿਆ। ਗਾਹਕ ਆਇਆ ਤੇ ਇਧਰ ਆਪਣਾ ਕੋਈ ਜਿਹੜਾ ਕੋਈ ਕੰਨਾਂ ਦਾ, ਕੋਈ ਗਲ ਦਾ, ਕੋਈ ਇਸ ਤਰ੍ਹਾਂ ਸਾਰੇ ਸ਼ਿੰਗਾਰ ਤਿਆਰ ਕਰੀ ਨਾ, ਸੋਨੇ ਦਾ ਜੇਵਰ ਤਿਆਰ ਕਰ ਰਿਹਾ। ਬਹੁਤ ਬਰੀਕੀ ਦਾ ਕੰਮ ਹੈ। ਪਰ ਗਾਹਕ ਵੀ ਆ ਗਿਆ, ਗਾਹਕ ਨਾਲ ਵੀ ਗੱਲਾਂ ਕਰੀ ਜਾਂਦਾ। ਗਾਹਕ ਗੱਲਾਂ ਕਰਦਾ ਹੈ ਕਿ ਕੀ ਭਾਅ ਹੈ, ਫਲਾਨੀ ਚੀਜ਼ ਕਿੰਨੇ ਤੋਲੇ ਦੀ ਬਣਾ ਕੇ ਐਂ ਕਰਕੇ ਆਹ ਦੇਣੀ ਹੈ, ਭਾਅ ਕਰ ਰਿਹਾ। ਤੇ ਸਾਧ ਸੰਗਤ ਉਹ ਜੇਵਰ ਵੀ ਤਿਆਰ ਕਰੀ ਜਾਂਦਾ, ਡਿਜ਼ਾਈਨ ਵੀ ਉਵੇਂ ਪਾਈ ਜਾਂਦਾ, ਤੇ ਸਾਧ ਸੰਗਤ ਉਹ ਗ੍ਰਾਹਕ ਨਾਲ ਗੱਲਾਂ ਵੀ ਕਰੀ ਜਾਂਦਾ। ਇਹ ਨਹੀਂ ਵੀ ਉਹ ਛੱਡਤਾ ਉਹਨੇ, ਇੱਧਰ ਵੀ ਉਹਨਾਂ ਧਿਆਨ ਮੀਨਾਕਾਰੀ ਉਵੇਂ ਕਰੀ ਜਾਂਦੇ ਤੇ ਉੱਧਰ ਵੀ ਧਿਆਨ ਓਨਾ ਹੀ ਹੈ। ਕਹਿੰਦੇ ਮਨ ਰਾਮ ਨਾਮਾ ਬੇਦੀਅਲੇ। ਤਲੋਚਨ ਜੀ, ਮੇਰਾ ਤਾਂ ਧਿਆਨ ਸੁਰਤ ਉਹ ਵੱਡੇ ਪ੍ਰਮਾਤਮਾ 'ਚ ਜੁੜੀ ਹੋਈ ਹੈ। ਮੈਂ ਤਾਂ ਮੇਰਾ ਮਨ ਤਾਂ ਬੰਨਿਆ ਪਿਆ ਪ੍ਰਭੂ ਪ੍ਰਮਾਤਮਾ ਦੀ ਯਾਦ 'ਚ। ਫਿਰ ਅਗਲੀ ਉਦਾਹਰਣ ਦਿੱਤੀ, ਆਨੀ ਲੈ ਕੁੰਭ ਭਰਾਈ ਲੈ ਊਦਕ ਰਾਜ ਕੁਵਾਰ ਪੁਰੰਦਰੀਏ।
ਪੁਰਾਣੇ ਸਮਿਆਂ 'ਚ ਜਿਵੇਂ ਭੈਣਾਂ ਨੇ ਇਕੱਠੇ ਹੋਣਾ, ਸਾਰੇ ਪਰਿਵਾਰ ਨੇ, ਕਹਿੰਦੇ ਜਦੋਂ ਆ ਕੋਈ ਵਾਟਰ ਬਾਕਸ ਨਹੀਂ ਸੀ ਬਣੇ, ਕੋਈ ਪਾਈਪ ਲਾਈਨ ਨਹੀਂ ਸੀਗੀ, ਹੁਣ ਤਾਂ ਘਰਾਂ 'ਚ ਬੰਬੀਆਂ ਲੱਗੀਆਂ, ਟੈਂਕੀਆਂ ਚੜੀਆਂ, ਪਾਣੀ ਭਰ ਕੇ ਲਿਆਉਣਾ, ਗਾਗਰਾਂ ਭਰ ਕੇ ਲਿਆਉਣੀਆਂ, ਕਿਸੇ ਨੇ ਇੱਕ, ਕਿਸੇ ਨੇ ਦੋ, ਕਿਸੇ ਨੇ ਚਾਰ ਗਾਗਰਾਂ ਵੀ ਸਿਰ ਤੇ ਰੱਖ ਲੈਣੀਆਂ, ਚਾਰ ਗਾਗਰਾਂ ਵੀ। ਤੇ ਸਾਧ ਸੰਗਤ ਜੀ ਉਦਾਹਰਣ ਦਿੱਤੀ, ਕਹਿੰਦੇ ਜਿਵੇਂ ਮਾਈਆਂ ਕਹਿੰਦੇ ਪੁਰਾਣੇ ਸਮਿਆਂ ਤੇ ਦੂਰ ਬਾਟੇ ਜਾ ਕੇ ਖੂਹ ਤੋਂ ਪਾਣੀ ਭਰ ਕੇ ਲਿਆਉਣਾ ਤੇ ਹੱਥ ਛੱਡ ਦੇਣਾ, ਇਹੋ ਜਿਹਾ ਇੰਨੂ ਤਿਆਰ ਕਰਕੇ ਰੱਖਣਾ ਕਿ ਚਾਰ ਚਾਰ ਗਾਗਰਾਂ ਵੀ ਚੱਕੀਆਂ, ਤੌੜੇ ਚੱਕੇ ਆ ਪਾਣੀ ਦੇ ਭਰ ਕੇ, ਤੇ ਆਪਸ 'ਚ ਗੱਲਾਂ ਵੀ ਕਰਦੀਆਂ ਤੇ ਆਪਸ 'ਚ ਕੂਹਣੀਆਂ ਵੀ ਮਾਰਦੀਆਂ ਆਉਂਦੀਆਂ, ਕਿਸੇ ਨੂੰ ਐ ਹਾਸੇ ਠੱਠੇ ਕਰਨੇ, ਮਜ਼ਾਕ ਕਰਨਾ। ਤੇ ਭਗਤ ਨਾਮਦੇਵ ਜੀ ਕਹਿੰਦੇ ਮਜਾਲ ਆ ਵੀ ਸਿਰ ਤੋਂ ਕੋਈ ਗਾਗਰ ਡਿੱਗ ਜੇ, ਤੌੜਾ ਡਿੱਗ ਜੇ, ਹੱਲ ਜੇ, ਬੈਲੈਂਸ ਕੀਤਾ ਹੋਇਆ ਉਹ ਚਾਰਾਂ ਪੰਜਾਂ ਨੂੰ। ਕਹਿੰਦੇ ਇਹ ਕਾਹਦੇ ਨਾਲ? ਕਹਿੰਦੇ ਇਹ ਮਿਹਨਤ ਤੇ ਪ੍ਰੈਕਟਿਸ ਨਾਲ, ਮਨ ਕਰਕੇ, ਸੁਰਤ ਕਰਕੇ ਧਿਆਨ ਤੌੜਿਆਂ 'ਚ, ਜਿਹੜਾ ਸਬਕੌਂਸ਼ੀਅਸ ਮਾਈਂਡ ਉਹਨੇ ਇਹਨੂੰ ਕੰਟਰੋਲ ਕੀਤਾ ਤੇ ਕੌਂਸ਼ੀਅਸ ਮਾਈਂਡ ਨਾਲ ਕਹਿੰਦੇ ਆਪਸ 'ਚ ਗੱਲਾਂ ਕਰਦੀਆਂ ਆਉਂਦੀਆਂ। ਇੱਕ ਹੁੰਦਾ ਚੇਤਨ ਮਨ, ਇੱਕ ਹੁੰਦਾ ਅਵਚੇਤਨ ਮਨ। ਅਵਚੇਤਨ ਮਨ ਨੇ ਸਿੱਖ ਲਿਆ ਵੀ ਇਹਨੂੰ ਉੱਪਰਲੇ ਨੂੰ ਕੰਟਰੋਲ ਕਿਵੇਂ ਕਰਨਾ, ਤੇ ਚੇਤਨ ਮਨ ਦੇ ਨਾਲ ਗੱਲਾਂ ਕਰਦੀਆਂ। ਕਹਿੰਦੇ ਆਨੀ ਲੈ ਕੁੰਭ, ਕੁੰਭ ਦਾ ਭਾਵ ਤੌੜਾ, ਭਰਾਈ ਲੈ ਊਦਕ ਰਾਜ ਕੁਆਰ ਪੁਰੰਦਰੀਏ, ਹਸਤ ਵਿਨੋਦ ਵਿਚਾਰ ਕਰਤੀ ਹੈ। ਕਹਿੰਦੇ ਹੱਸ ਵੀ ਰਹੀਆਂ ਇੱਕ ਦੂਜੇ ਨਾਲ, ਕਹਿੰਦੇ ਚੁਟਕਲੇ, ਕਹਿੰਦੇ ਵਿਚਾਰ ਗੱਲਾਂ ਵੀ ਕਰਦੀਆਂ। ਕਹਿੰਦੇ ਚੀਤ ਸੋ ਗਾਗਰ ਰਾਖੀਏ ਲੈ, ਚਿੱਤ 'ਚ ਗਾਗਰ ਹੈ, ਜੇ ਚਿੱਤ 'ਚ ਨਾ ਹੋਵੇ ਤਾਂ ਡਿੱਗ ਜੂ। ਸਿਰ ਨੇ ਇਹਨੇ ਖੜਾਇਆ, ਸਰੀਰ ਨੇ ਖੜਾਇਆ ਹੋਇਆ। ਤੇ ਸਾਧ ਸੰਗਤ ਜਦੋਂ ਇਸ ਤਰ੍ਹਾਂ ਉਦਾਹਰਣ ਦੇ ਕੇ ਸਮਝਾਇਆ ਤਲੋਚਨਾ, ਓਏ ਮਨ ਕਰਕੇ ਮੈਂ ਵੀ ਪਰਮਾਤਮਾ ਨਾਲ ਜੁੜਿਆ ਹੋਇਆ। ਫਿਰ ਅਗਲੀ ਉਦਾਹਰਣ ਦਿੱਤੀ ਹੈ, ਮੰਦਰ ਏਕ ਦੁਆਰ 10 ਜਾ ਕੇ ਗਊ ਚਰਾਵਣ ਛਾਡੀਅਲੇ। ਮੰਦਰ ਦਾ ਭਾਵ ਘਰ। ਭਗਤ ਨਾਮਦੇਵ ਜੀ ਕਹਿੰਦੇ ਜਿਵੇਂ ਇੱਕ ਵਾੜਾ ਬਣਿਆ ਹੁੰਦਾ ਨਾ, ਇੱਕ ਨੌਰਾ ਕਹਿ ਦਿੰਦੇ ਆ ਜਿੱਥੇ ਪਸ਼ੂ ਸਾਂਭੇ ਜਾਂਦੇ ਆ। ਭਗਤ ਨਾਮਦੇਵ ਜੀ ਕਹਿੰਦੇ ਜਿਵੇਂ ਉਸ ਬਾੜੇ ਦੇ ਵਿੱਚੋਂ ਕਹਿੰਦੇ ਪਸ਼ੂਆਂ ਨੂੰ ਛੱਡਿਆ ਜਾਂਦਾ ਹੈ ਚਰਾਉਣ ਵਾਸਤੇ, ਕਹਿੰਦੇ ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਸ਼ਰਾ ਰਾਖੀਅਲੇ। ਪਸ਼ੂ ਕੱਢੇ ਤੇ ਕਹਿੰਦੇ ਪਸ਼ੂ ਚਰਨ ਵਾਸਤੇ ਗਏ। ਵਾਹਿਗੁਰੂ। ਭਗਤ ਨਾਮਦੇਵ ਜੀ ਕਹਿੰਦੇ ਉਸ ਮੰਦਰ ਵਿੱਚੋਂ ਜਦੋਂ ਛੱਡਿਆ ਨਾ, ਤੇ 5 ਕੋਹ ਦੂਰ, ਜਿਵੇਂ 5 ਕਿਲੋਮੀਟਰ ਕਹਿ ਲਈਏ, ਕਹਿੰਦੇ ਸਾਰੇ ਪਸ਼ੂ ਚਰਨ ਗਏ। ਪਰ ਕਹਿੰਦੇ ਪਸ਼ੂ ਚਰਦਿਆਂ ਚਰਦਿਆਂ ਕਹਿੰਦੇ ਜਿਹੜੀ ਗਾਂ ਸੂਈ ਸੀ, ਜਿਹਦਾ ਇੱਕ ਬਛੜਾ ਸੀ, ਉਹ ਚਰਨ ਗਈ। ਕਹਿੰਦੇ ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਹੁਣ ਆਪਾਂ ਤਾਂ ਪਸ਼ੂ ਸਾਂਭਦੇ ਹਾਂ, ਆਪਾਂ ਨੂੰ ਤਾਂ ਪਤਾ ਹੈ ਨਾ। ਹੁਣ ਜਿਹਨੇ ਕਦੇ ਪਸ਼ੂ ਦੇਖੇ ਨਹੀਂ, ਸਾਂਭੇ ਨਹੀਂ, ਉਹਨੂੰ ਇਹ ਗੱਲ ਦਾ ਨਹੀਂ ਪਤਾ। ਜਿਹੜੀਆਂ ਭੈਣਾਂ ਦਿਲੋਂ ਸੇਵਾ ਕਰਦੀਆਂ ਘਰ 'ਚ, ਜਿਹਨੇ ਗਾਂ ਮੱਝ ਰੱਖੀ ਹੈ, ਮੱਝ ਦਾ ਜਾਂ ਗਾਂ ਦਾ ਆਪਣੇ ਬਛੜੇ ਨਾਲ ਜਿਹੜਾ ਮੋਹ ਹੁੰਦਾ, ਪਿਆਰ ਹੁੰਦਾ, ਆਪਾਂ ਨੂੰ ਪਤਾ ਹੀ ਹੈ, ਹਰ ਇੱਕ ਜੀਵ ਜੰਤੂ ਦਾ। ਪਰ ਕਹਿੰਦੇ ਉਹ ਚਰਵਾਉਣ ਵਾਲਾ ਕੀ ਵੇਂਹਦਾ ਹੈ ਵੀ ਗਾਂ ਚਰ ਵੀ ਰਹੀ ਹੈ, ਪਰ ਥੋੜੇ ਚਿਰ ਬਾਅਦ ਉਹਨੂੰ ਆਪਣੇ ਬਛੜੇ ਦੀ ਯਾਦ ਆਉਂਦੀ ਹੈ। ਫਿਰ ਤਾਂ ਚਰਦਿਆਂ ਚਰਦਿਆਂ ਮੂੰਹ ਤਾਂਹ ਚੱਕ ਕਹਿੰਦੇ ਰੰਭਦੀ ਹੈ, ਆਵਾਜ਼ ਲਾਉਂਦੀ ਹੈ। ਫਿਰ ਉਹਨੂੰ ਚੇਤਾ ਆਉਂਦਾ ਵੀ ਘਾਹ ਵੀ ਚਰਨਾ, ਜੇ ਘਾਹ ਚਰੂੰਗੀ ਫੇਰ ਹੀ ਮੈਂ ਆਪਣੇ ਬਛੜੇ ਨੂੰ ਦੁੱਧ ਪਿਆਉਂਗੀ। ਉਸ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਕਹਿੰਦੇ ਉਹ ਗਾਂ ਨੂੰ ਵੀ ਆਪਣਾ ਜੇ ਬਛੜਾ ਯਾਦ ਹੈ ਤੇ ਫਿਰ ਮੈਂ ਪਰਮਾਤਮਾ ਨੂੰ ਕਿਵੇਂ ਭੁੱਲ ਸਕਦਾ? ਜੇ ਉਹ ਗਾਂ ਨੂੰ ਆਪਣਾ ਬਛੜਾ ਯਾਦ ਹੈ ਵੀ ਉਹ 5 ਕੋਹ ਦੂਰ ਮੈਂ ਬੈਠੀ ਐ ਤੇ ਮੇਰਾ ਬਛੜਾ ਵੀ ਹੈ, ਤੇ ਕਹਿੰਦੇ ਮੈਨੂੰ ਵੀ ਪਰਮਾਤਮਾ ਯਾਦ ਹੈ। ਹੁਣ ਇਸ ਤਰ੍ਹਾਂ ਉਦਾਹਰਣਾਂ ਦਿੱਤੀਆਂ, ਕਹਿਤ ਨਾਮਦੇਉ ਸੁਣੋ ਤਿਲੋਚਨ। ਹੁਣ ਇੱਕ ਮਾਂ ਦੀ ਗੱਲ ਕਰਨੀ ਹੈ, ਭਾਵ ਸਾਡੀ ਗੱਲ। ਕਹਿੰਦੇ ਕਹਿਤ ਨਾਮਦੇਉ ਸੁਣੋ ਤਿਲੋਚਨ, ਬਾਲਕ ਪਾਲਣ ਪੌੜੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਰਕ ਰਾਖੀਅਲੇ। ਆ ਹੁਣ ਤਾਂ ਚਲੋ ਪੀਂਘੇ ਆ ਗਏ, ਅੱਗੇ ਮਾਵਾਂ ਨੇ ਇੱਕ ਚੁੰਨੀ ਲੈਣੀ ਜਾਂ ਪਰਨਾ ਲੈਣਾ ਤੇ ਮੰਜੇ ਨਾਲ ਹੀ ਦੋਨੇ ਲੜ ਬੰਨ੍ਹ ਦੇਣੇ ਤੇ ਜਵਾਕ ਨੂੰ ਦੁੱਧ ਪਿਆ ਕੇ ਸਵਾ ਦੇਣਾ ਵੀ ਸੌਂ ਗਿਆ। ਤੇ ਮਾਂ ਨੂੰ ਕੀ ਲਾਲਚ ਹੁੰਦਾ ਵੀ ਹੁਣ ਮੇਰਾ ਜਵਾਕ ਸੌਂ ਗਿਆ ਤੇ ਭੱਜ ਕੇ ਹੁਣ ਝਾੜੂ ਪੋਚਾ ਸਾਰੇ ਕੰਮ ਨਿਬੇੜ ਲਾਂ ਮੈਂ, ਵੀ ਜਵਾਕ ਸੌਂ ਗਿਆ ਤੇ ਹੁਣ ਮੈਂ ਸਾਰੇ ਕੰਮ ਕਰ ਲਾਂ। ਕਹਿੰਦੇ ਮਾਂ ਕਹਿੰਦੇ ਝਾੜੂ ਕਰਦੀ ਕਰਦੀ, ਝਾੜੂ ਦਿੰਦੀ ਦਿੰਦੀ ਉਹ ਦੂਰ ਦਰਵਾਜ਼ੇ ਤੇ ਚਲੀ ਗਈ। ਬੱਚਾ ਦੂਰ ਅੰਦਰ ਕਮਰੇ 'ਚ ਸੁੱਤਾ ਪਿਆ, ਪਰ ਮਾਂ ਦੀ ਸੁਰਤ 'ਚ ਜਵਾਕ ਵੀ ਕਿਤੇ ਜਾਗ ਨਾ ਜਾਵੇ। ਜਾਗੂਆ ਤੇ ਰੋਊਆ, ਕੋਲ ਮੇਰੇ ਵਰਗੇ ਵੀ ਬੈਠੇ ਹੁੰਦੇ ਐ। ਕਹਿੰਦੇ ਬੱਚਾ ਜਾਗਿਆ, ਬੱਚੇ ਨੇ ਹਜੇ ਮਾੜੀ ਜਿਹੀ ਚੀਂ ਕੀਤੀ, ਕੋਲ ਬੈਠੇ ਕਿਸੇ ਨੂੰ ਨਹੀਂ ਪਤਾ ਲੱਗਿਆ, ਪਰ ਕਹਿੰਦੇ ਦੂਰੋਂ ਮਾਂ ਭੱਜੀ ਆਉਂਦੀ ਹੈ। ਕਾਰਨ ਧਿਆਨ ਆਪਣੇ ਬੱਚੇ 'ਚ ਸੀ, ਮਾਂ ਦਾ ਇੰਨਾ ਧਿਆਨ ਸੀ, ਹੋਰ ਨਹੀਂ। ਜਿੰਨਾ ਧਿਆਨ ਮਾਂ ਦਾ ਹੁੰਦਾ ਹੈ ਨਾ, ਓਨਾ ਹੋਰ ਕੋਈ ਧਿਆਨ ਨਹੀਂ ਰੱਖਦਾ। ਮਾਂ ਭਾਵੇਂ ਕਿਸੇ ਨੂੰ ਜਵਾਕ ਫੜਾ ਵੀ ਦੇਵੇ ਵੀ ਸਾਂਭ ਲਈਂ ਥੋੜਾ ਜਿਹਾ ਚਿਰ, ਪਰ ਓਨੀ ਉਹ ਨਾ ਬੇਫਿਕਰੀ ਹੁੰਦੀ ਨਹੀਂ। ਉਹਨੂੰ ਪਤਾ ਹੁੰਦਾ ਵੀ ਜਿਹੜੀ ਸਾਂਭ ਸੰਭਾਲ ਮੈਂ ਕਰਨੀ ਹੈ, ਬੇਗਾਨਾ ਕਿੱਥੇ ਕਰ ਲੂ। ਤੇ ਮਾਂ ਕਹਿੰਦੇ ਭੱਜੀ ਆਉਂਦੀ ਹੈ। ਇਹ ਲਾਸਟ ਉਦਾਹਰਨ ਦੇ ਕੇ ਕਹਿੰਦੇ ਕਹਿਤ ਨਾਮਦੇਉ ਸੁਲਹੋਂ ਤਿਲੋਚਨ ਬਾਲਕ ਪਾਲਣ ਪੌਢੀਅਲੇ। ਪਾਲਣੇ ਵਿੱਚ ਪਾ ਕੇ ਮਾਂ ਗਈ, ਅੰਦਰ ਬਾਹਰ ਕਾਰਜ ਕਰਦੀ ਹੈ, ਪਰ ਚੀਤ ਸੋ ਬਾਰਕ ਰਾਖੀਅਲੇ। ਚਿੱਤ ਚ ਉਹਦਾ ਜਵਾਕ ਹੀ ਆਪਦਾ ਬੱਚਾ ਹੀ ਹੁੰਦਾ ਹੈ। ਸਾਧ ਸੰਗਤ, ਇਹ ਉਦਾਹਰਣ ਦੇ ਕੇ ਭਗਤ ਨਾਮਦੇਵ ਜੀ ਤਿਲੋਚਨ ਨੂੰ ਜਦੋਂ ਸਮਝਾਇਆ ਤੇ ਤਿਲੋਚਨ ਕਹਿੰਦੇ, ਮਹਾਰਾਜ ਮੈਨੂੰ ਸਮਝ ਆ ਗਈ, ਮੈਂ ਭੋਲਾ ਸੀ, ਮੈਂ ਅਣਜਾਣ ਸੀ, ਮੈਂ ਤਾਂ ਆਮ ਲੋਕਾਂ ਦੀ ਤਰ੍ਹਾਂ ਭੋਲੇ ਨੇ ਇਹ ਸਮਝ ਲਿਆ ਵੀ ਐਂ ਚੌਂਕੜਾ ਮਾਰ ਕੇ ਕੋਈ ਬੈਠੂਆ, ਰੱਬ ਰੱਬ ਕਰੂਆ ਤੇ ਇਹਨੂੰ ਹੀ ਭਗਤੀ ਕਹਿੰਦੇ ਆ। ਆਖੋ ਸਤਨਾਮ। ਅੱਜ ਮੈਨੂੰ ਪਤਾ ਲੱਗਿਆ ਵੀ ਇਹ ਭਗਤੀ ਹੋਰ ਹਿਸਾਬ ਦੀ ਹੈ, ਇਹ ਤਾਂ ਇੱਕ ਧਿਆਨ ਲਾਉਣਾ ਹੈ, ਇਹ ਤਾਂ ਮੈਡੀਟੇਸ਼ਨ ਹੈ। ਪਰ ਜੇ ਕਿਸੇ ਰੱਬ ਨੂੰ, ਪਿਆਰੇ ਨੂੰ, ਪਰਮਾਤਮਾ ਨੂੰ ਯਾਦ ਕਰਨਾ ਜੇ ਕਿਸੇ ਨੇ, ਤੇ ਉਹ ਤੁਰਦਿਆਂ ਫਿਰਦਿਆਂ ਵੀ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਚਿੱਤ ਪ੍ਰਮਾਤਮਾ ਨਾਲ ਜੋੜਨਾ ਹੈ। ਤੇ ਹਾਂ, ਇਹਦੇ ਉਲਟ ਬੰਦਾ ਭਾਵੇਂ ਐ ਚੌਂਕੜਾ ਮਾਰ ਕੇ ਬੈਠਾ ਹੈ, ਸਰੀਰ ਟਿਕਾਊ ਚ ਹੈ, ਤੇ ਜੇ ਆਤਮਾ ਟਿਕਾਊ ਚ ਹੈ ਨਹੀਂ, ਮਨ ਟਿਕਾਊ ਚ ਹੈ ਨਹੀਂ, ਮਨ ਕਿਤੇ ਹੋਰ ਭੱਜਿਆ ਫਿਰਦਾ, ਚਿੱਤ ਜੁੜਿਆ ਹੀ ਨਹੀਂ। ਚਿੱਤ ਜੋੜਨਾ ਨਾ, ਸਰੀਰ ਥੋੜੀ ਜੋੜਨਾ। ਸਰੀਰ ਟਿਕਾ ਕੇ ਬੈਠਣ ਚ ਤੇ ਚਿੱਤ ਜੋੜਨ ਚ ਬਹੁਤ ਫਰਕ ਹੁੰਦਾ ਹੈ। ਸੋ ਇਸ ਤਰ੍ਹਾਂ ਜਦੋਂ ਸਮਝਾਇਆ ਫੇਰ ਸਮਝ ਪਈ। ਹੁਣ ਕੀ ਸਮਝ ਪਈ ਹੈ ਸਾਨੂੰ? ਕਾਹਦੀ ਗੱਲ ਹੋਈ ਹੈ ਹੁਣ? ਵੀ ਕੰਮ ਧੰਦੇ ਕਰਦਿਆਂ ਵੀ ਪਰਮਾਤਮਾ ਨੂੰ ਚਿੱਤ ਚੇਤੇ 'ਚ ਰੱਖਣਾ ਹੈ। ਤੇ ਕੰਮ ਕਰਦਿਆਂ ਜਿਹਨੂੰ ਪਰਮਾਤਮਾ ਚੇਤੇ ਆ, ਰੱਬ ਚੇਤੇ ਆ, ਉਹ ਕਦੇ ਕੋਈ ਗਲਤ ਕੰਮ ਕਰ ਹੀ ਨਹੀਂ ਸਕਦਾ। ਜਿਹੜਾ ਸੱਚ ਨਾਲ ਜੁੜਿਆ, ਪਰਮਾਤਮਾ ਨਾਲ ਜੁੜਿਆ। ਸੋ ਦਿਲੋਂ ਪਰਮਾਤਮਾ ਨਾਲ ਜੁੜੀਏ, ਠਾਕੁਰ ਗਾਈਐ ਆਤਮ ਰੰਗ। ਪੜੋ ਪਿਆਰ ਵਿੱਚ,
ਠਾਕੁਰ ਗਾਈਐ ਆਤਮ ਰੰਗ, ਠਾਕੁਰ ਗਾਈਐ ਆਤਮ ਰੰਗ।